ਲੋਹੜਾ ਹੀ ਆ ਗਿਆ।
ਲੋਹੜਾ ਆ ਗਿਆ, ਕਾਹਦਾ?
ਲੋਹੜਾ ਹੀ ਆ ਗਿਆ ਵੀ ਇੱਕ ਫਿਲਮ ਵੇਖੀ ਸੀ ਮੈਂ, ਰੋਟੀ ਕਪੜਾ ਔਰ ਮਕਾਨ, ਮਨੋਜ ਕੁਮਾਰ ਦੀ, ਹੈ ਨਾ? ਉਹਦੇ ਵਿੱਚ ਉਹ ਕਹਿੰਦਾ ਹੈ ਵੀ ਹੁਣ ਇੰਨੀ ਮਹਿੰਗਾਈ, ਮਹਿੰਗਾਈ ਮਾਰ ਗਈ ਹੈ ਸੀ ਨਾ ਗਾਣਾ।
ਹਾਂ, ਮਹਿੰਗਾਈ ਮਾਰ।
ਮਹਿੰਗਾਈ ਮਾਰ ਗਈ ਵੀ ਅਬ ਕਹਿੰਦਾ ਹੈ, ਥੈਲੇ 'ਚ ਪੈਸੇ ਲੈ ਕੇ ਜਾਓਗੇ ਤੇ ਮੁੱਠੀ 'ਚ ਚੀਜ਼ ਲਿਆਓਗੇ।
ਮੁੱਠੀ 'ਚ, ਹਾਂ।
ਹੈ ਨਾ? ਸੱਚੀ ਮੁੱਚੀ।
ਪਹਿਲਾਂ ਮੁੱਠੀ 'ਚ ਪੈਸੇ ਲੈ ਕੇ ਜਾਏ, ਥੈਲਾ ਭਰ ਕੇ
ਥੈਲਾ ਭਰ ਕੇ ਲਿਆਈਦਾ ਸੀ। ਸੱਚੀ ਮੁੱਚੀ ਆਪਣੇ ਹੀ ਜੀਵਨ ਦੇ ਵਿੱਚ ਉਹ ਗੱਲ ਵੇਖਣ ਨੂੰ ਮਿਲ ਇਹ ਜਿਹੜੀ ਜੀ ਵੇਖਦੇ ਪਏ ਹੋ ਨਾ ਤੁਸੀਂ, ਹਾਂ।
ਸਾਬਤ ਹੋ ਗਈ।
ਇਹ 880 ਰੁਪਏ ਦੀ ਸਬਜ਼ੀ ਹੈ। ਸਬਜ਼ੀ ਦੇ ਵਿੱਚ ਹੈ ਦੋ ਫਰੂਟ।
ਤੇ ਉਹ ਵੀ ਲਿਆਂਦੀ ਮੰਡੀ ਚੋਂ ਆ?
ਹਾਂ, ਕਿਸਾਨ ਮੰਡੀ ਦੇ ਵਿੱਚੋਂ ਕਿਲੋ ਟਮਾਟਰ ਨੇ ਤੇ ਬਾਕੀ ਖੀਰੇ ਨੇ ਕਿਲੋ ਕਿਲੋ, ਬਾਕੀ ਸਾਰੀ ਚੀਜ਼ ਅੱਧਾ ਅੱਧਾ ਕਿਲੋ ਵੇ।
ਲਿਆਂਦੀ ਹੋਈ ਹੈ।
ਹੈਂ? ਤੇ ਤੁਸੀਂ ਹਿਸਾਬ ਲਗਾ ਲਓ ਵੀ ਇਹ ਦੁਨੀਆ ਦਾ ਬਣਨਾ ਕੀ ਹੈ। ਦੇਖੋ, ਮੇਰੀ ਗੱਲ ਸੁਣੋ, ਚਲੋ ਜਿਨ੍ਹਾਂ ਕੋਲ ਸਮਰੱਥਾ ਹੈਗੀ ਹੈ, ਆਪਾਂ ਲੋਕ ਨਹੀਂ ਸੋਚਦੇ, ਪਰ ਮੈਂ ਜਦੋਂ ਅੱਜ ਹਿਸਾਬ ਲਾਇਆ ਵੀ ਇਹ 2 ਦਿਨ ਇੱਕ ਸਬਜ਼ੀ, ਦੋ ਸਬਜ਼ੀ ਤੇ ਤਿੰਨ ਸਬਜ਼ੀ, ਇਹ ਰਾਇਤੇ ਵਾਸਤੇ ਹੈ, ਹੈਂ? ਤੇ ਵੱਧ ਤੋਂ ਵੱਧ ਕੀ ਹੈ? ਤਿੰਨ ਡੰਗਾਂ ਦੀ ਸਬਜ਼ੀ ਹੈ। ਜੇ ਖਾਣੀ ਹੋਵੇ ਸਵੇਰੇ ਸ਼ਾਮ, ਤਿੰਨ ਡੰਗਾਂ ਦੀ ਸਬਜ਼ੀ ਹੈ। ਚਲੋ ਚਾਰ ਲਗਾ ਲਓ, ਚਾਰ ਡੰਗਾਂ ਦੀ ਸਬਜ਼ੀ ਤੇ ਫਰੂਟ ਹੈ ਇਹ ਦੋ, ਦੋ ਤਾਂ ਅਸੀਂ ਜਿਹੜੇ ਸੀ ਉਹ ਰਾਹ ਜਾਂਦੇ ਖਾ ਜਾਂਦੇ ਹੁੰਦੇ ਸੀਗੇ, ਹੈਂ? ਤੇ ਇਹ ਹਿਸਾਬ ਲਗਾ ਲਓ ਵੀ।
ਖੁਸ਼ਬੂ ਬੜੀ ਅੱਛੀ।
ਹਾਂ, ਠੀਕ ਹੈ, ਵਧੀਆ ਨੇ, ਸਬਜ਼ੀ ਸਾਰੀ ਅੱਛੀ ਹੈ।
ਤਰਬੂਜ ਸਾਰੀ ਵਿੱਚ ਹੈ?
ਤਰਬੂਜ ਵੀ ਵਿੱਚ ਹੀ ਹੈ, ਹੈ ਨਾ? ਤੇ ਇਸ ਤਰ੍ਹਾਂ ਖੀਰੇ, ਟਮਾਟਰ, ਨਿੰਬੂ, ਨਿੰਬੂ ਬੜਾ ਮਹਿੰਗਾ, ਨਿੰਬੂ 100 ਰੁਪਏ ਕਿਲੋ ਹੈ। ਹੈਂ? ਤੇ ਆਪਣਾ ਤਾਂ ਨਾ, ਲੈ, ਦੱਸੋ।
ਤਰਾ ਮੇਰੀ ਪਸੰਦ।
ਓਏ ਹੋਏ ਬਾਬਾ ਜੀ, ਖਾਣਾ ਸ਼ੁਰੂ ਕਰ ਲਓ।
ਤਰਾ ਦੇਖ ਕੇ ਮੇਰੇ ਕੋਲ ਰਿਹਾ ਨਹੀਂ ਜਾਂਦਾ।
ਆਏ ਹਾਏ।
ਮੇਰੀ ਕਮਜ਼ੋਰੀ ਆ।
ਕਰਾਂ ਕੀ?
ਉਹ ਵੀ ਇਹ ਬਰੀਕ ਹੋਣ ਜੇ।
ਅੱਛਾ, ਤੇ ਉਹਨੇ ਨਿੰਬੂ ਜਿਹੜੇ ਨੇ, ਇਹ ਪਾਈਆ ਨਿੰਬੂ ਤਾਂ ਰੋਜ਼ ਲੱਗ ਹੀ ਜਾਂਦੇ ਨੇ। ਹੁਣ ਸ਼ਿਕੰਜਵੀਆਂ ਬਣਨਗੀਆਂ ਤੇ ਅੱਧਾ ਕਿਲੋ ਵੀ ਚਾਹੀਦੇ ਨੇ। ਚਲੋ ਪੇੜ ਆਪਣੇ ਤੇ ਤੇ ਲੱਗੇ ਹੋਏ ਨੇ, ਵੈਸੇ ਕਿੰਨਾ ਔਖਾ ਹੈ। ਜਿਹੜਾ ਬਿਮਾਰ ਹੋ ਜਾਂਦਾ ਹੈ, ਡਾਕਟਰ ਉਹਨੂੰ ਕਹਿੰਦੇ ਨਿੰਬੂ ਪੀ, ਦੱਸੋ ਕਿੱਥੋਂ ਪੀਏ? ਹੈਂ? ਬੜੀ ਜ਼ਿਆਦਾ ਮੈਂ ਕਹਿੰਦੀ ਹਾਂ ਕਹਾਣੀ ਖਰਾਬ ਹੋਈ ਪਈ ਹੈ ਮਹਿੰਗਾਈ ਵਾਲੀ।
ਔਰ ਇਹ ਵੀ ਦੇਖੋ, ਆਮ ਤੌਰ ਤੇ ਚੋਣਾਂ 'ਚ ਮਹਿੰਗਾਈ ਮੁੱਦਾ ਬਣਦਾ ਹੀ ਨਹੀਂ।
ਹਾਂ।
ਹੋਰ ਹੀ ਮੁੱਦੇ ਇੱਧਰਲੇ ਉੱਧਰਲੇ ਚੱਲੀ ਜਾਂਦੇ।
ਕੋਈ ਕਹਿ ਹੀ ਨਹੀਂ ਰਿਹਾ ਵੀ ਮਹਿੰਗਾਈ ਹੈ। ਹੱਦ ਹੀ ਹੋ ਗਈ ਹੈ।
ਵੀ ਮਹਿੰਗਾਈ ਮੁੱਦਾ ਬਣਦਾ ਹੀ ਨਹੀਂ ਚੋਣਾਂ 'ਚ।
ਪ੍ਰੋਟੈਸਟ ਹੋਣੇ ਚਾਹੀਦੇ ਨੇ ਭਾਈ, ਮਹਿੰਗਾਈ ਮਾਰ ਗਈ ਏ। ਇੱਥੇ ਪ੍ਰੋਟੈਸਟ ਹੁੰਦੇ ਨੇ ਵੀ ਪਤਾ ਨਹੀਂ ਇਹਨਾਂ ਦੇ ਵੀ ਉਹ ਦਲ ਬਦਲੂ, ਫਲਾਣਾ ਢਿੰਗਰਾ, ਕਿਆ ਉਹ ਐਵੇਂ ਬਸ।
ਇੱਕ ਦੂਜੇ ਦੇ ਖਿਲਾਫ ਚਿੱਕੜ ਉਛਾਲੀ
ਕਦੀ ਸੋਚਿਆ ਵੀ ਇਹ ਸਾਰਾ ਕੁਝ ਤੇ ਉਹ ਧਰਤੀ ਪੰਜਾਬ ਦੀ ਜਿਹੜੀ ਕਿ ਸੋਨਾ ਉਗਲਦੀ ਹੈ, ਜੋ ਲਗਾ ਦਿਓ ਉਹ ਵਧੀਆ ਹੁੰਦਾ ਹੈ।
ਆਮ ਆਦਮੀ ਕੀ ਕਰੇ? ਫਰਟਾਈਲ ਹੈ, ਉਪਜਾਊ ਹੈ।
ਹਾਂ, ਐਵਰੀਥਿੰਗ। ਤੇ ਬਾਵਜੂਦ ਉਸਦੇ ਤੇ ਦੇਖੋ ਜਰਾ ਹੁਣ, ਚਲੋ ਮੈਂ ਤੇ ਐਵੇਂ ਜਦੋਂ ਵੇਖਿਆ, ਮੈਂ 1000 ਰੁਪਈਆ ਲੈ ਕੇ ਗਈ ਸੀ ਤੇ ਬਚੇ ਵਿੱਚੋਂ 120 ਰੁਪਏ।
ਵਾਹ।
ਤੇ ਤਾਂ ਮੈਨੂੰ ਆਇਆ ਵੀ ਅਜੇ ਤਾਂ ਕੋਈ ਅੰਬ ਨਹੀਂ ਲਏ, ਕੋਈ ਮਹਿੰਗੇ ਵਾਲਾ ਫਰੂਟ ਨਹੀਂ ਲਿਆ, ਕੋਈ ਸਟ੍ਰਾਬੇਰੀ ਨਹੀਂ, ਕੁਛ ਵੀ ਨਹੀਂ, ਸਿੰਪਲ ਤਰਬੂਜ ਤੇ ਕੀ ਦੋ ਚੀਜ਼ਾਂ ਹੋਈਆਂ ਤੇ 2 ਦਿਨ ਨਹੀਂ ਤਾਂ 3 ਦਿਨ ਨਿਕਲ ਜਾਣਗੇ। ਲਓ ਜੀ, ਮੇਰਾ ਮੁੱਦਾ ਇਹੀ ਸੀ ਵੀ ਲੋਹੜਾ ਆ ਗਿਆ, ਲੋਹੜਾ ਇਸ ਗੱਲ ਦਾ ਆ ਗਿਆ ਵੀ ਮਹਿੰਗਾਈ ਇੰਨੀ ਹੋ ਗਈ ਹੈ ਕਿ ਇੱਕ ਸਮਰੱਥਾ ਰੱਖਣ ਵਾਲੇ ਨੂੰ ਵੀ ਔਖਾ ਹੋ ਗਿਆ ਹੈ। ਇੱਕ ਆਮ ਆਦਮੀ ਦਾ ਕੀ ਹਾਲ ਹੈ? ਬਹੁਤ ਔਖਾ ਹੈ। ਚਲੋ ਜੀ, ਅਸੀਂ ਸਿਰਫ ਕਲਪ ਸਕਦੇ ਹਾਂ, ਬਾਕੀ ਸਾਡੇ ਕੋਲ ਕੁਝ ਨਹੀਂ। Thank you.
ਬਾਕੀ ਸਰਕਾਰਾਂ ਦੀ ਮਰਜ਼ੀ।
ਬਾਕੀ ਉਹਨਾਂ ਦੀ ਮਰਜ਼ੀ, ਉਹਨਾਂ ਦੀ ਮਰਜ਼ੀ ਹੈ ਹੀ ਨਹੀਂ।